Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸਰਕਾਰੀ ਕਾਲਜ ਗੁਰਦਾਸਪੁਰ ਵਿਖੇ ਵਿਸ਼ਵ ਵਾਤਾਵਰਣ ਦਿਵਸ ਮਨਾਇਆ ਗਿਆ, ਜਿਸ ਵਿੱਚ ਕਾਲਜ ਦੇ ਐਨਸੀਸੀ, ਐਨਐਸਐਸ ਅਤੇ ਹੋਰ ਵਿਦਿਆਰਥੀਆਂ ਤੋਂ ਇਲਾਵਾ ਕਾਲਜ ਸਟਾਫ ਨੇ ਵੀ ਹਿੱਸਾ ਲਿਆ। ਸ਼ਹਿਰ ਦੇ ਪਤਵੰਤੇ ਵੀ ਇਸ ਮੌਕੇ ਹਾਜ਼ਰ ਹੋਏ। ਐਚ.ਐਸ. ਰੰਧਾਵਾ, ਡਾਇਰੈਕਟਰ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਰੀਜਨਲ ਸੈਂਟਰ ਗੁਰਦਾਸਪੁਰ, ਬਤੌਰ ਮੁੱਖ ਮਹਿਮਾਨ ਸਮਾਗਮ ਵਿੱਚ ਸ਼ਾਮਿਲ ਹੋਏ ਅਤੇ ਪਰਮਿੰਦਰ ਸੈਣੀ, ਜ਼ਿਲ੍ਹਾ ਗਾਈਡੈਂਸ ਅਤੇ ਕਾਉਂਸਲਿੰਗ ਅਫਸਰ ਅਤੇ ਕਾਲਜ ਦੇ ਪੁਰਾਣੇ ਵਿਦਿਆਰਥੀ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਹਾਜ਼ਰ ਸਨ। ਇਸ ਮੌਕੇ ਤੇ "ਇੱਕ ਪੇੜ ਮਾਂ ਦੇ ਨਾਮ" ਮੁਹਿੰਮ ਅਨੁਸਾਰ ਸਾਰੇ ਅਧਿਆਪਕਾਂ ਨੇ ਕਾਲਜ ਦੇ ਮੈਦਾਨ ਵਿੱਚ ਇੱਕ ਇੱਕ ਪੌਦਾ ਲਗਾਇਆ। ਇਸ ਮੌਕੇ ਕਾਲਜ ਵੱਲੋਂ ਵਾਤਾਵਰਣ ਸੁਰੱਖਿਆ ਸੈਮੀਨਾਰ ਹੋਵੇਗਾ ਅਤੇ ਹਾਜ਼ਰ ਵਿਦਿਆਰਥੀਆਂ ਤੇ ਬਾਕੀਆਂ ਨੂੰ ਪਲਾਸਟਿਕ ਦੀ ਵਰਤੋਂ ਨਾ ਕਰਨ ਅਤੇ ਵਾਤਾਵਰਣ ਸੰਤੁਲਨ ਬਣਾਏ ਰੱਖਣ ਲਈ ਪ੍ਰੇਰਿਆ ਗਿਆ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਸ ਤਰ੍ਹਾਂ ਦੱਸਿਆ ਡਾਕਟਰ ਭੱਲਾ ਜੀ ਨੇ, ਅੱਜ ਆਪਾਂ ਗੱਲ ਕਰ ਰਹੇ ਹਾਂ ਵਾਤਾਵਰਨ ਬਚਾਉਣ ਬਾਰੇ। ਆਪਾਂ ਨੂੰ ਕਿਉਂ ਲੋੜ ਪਈ? ਇਹਦੇ 'ਚ ਆਪਾਂ ਬਹੁਤ ਭਾਈਵਾਲ ਹੈਗੇ ਹਾਂ, ਸਾਡੇ ਜਿਹੜੇ ਹੈਗੇ ਨੇ ਬਹੁਤ ਜ਼ਿਆਦਾ ਅਸੀਂ ਪਲਾਸਟਿਕ ਦੀ ਵਰਤੋਂ ਕਰ ਰਹੇ ਹਾਂ ਜਾਂ ਕਿਸਾਨ ਖਾਦਾਂ ਦਵਾਈਆਂ ਜ਼ਿਆਦਾ ਪਾ ਕਰਕੇ ਸਾਡਾ ਵਾਤਾਵਰਨ ਖਰਾਬ ਹੋ ਰਿਹਾ। ਆਪਾਂ ਉਹਨੂੰ ਬਚਾਉਣ ਲਈ ਇਕੱਠੇ ਹੋਏ ਹਾਂ। ਇਹ ਬੜਾ ਵੱਡਾ ਉਪਰਾਲਾ ਡਾਕਟਰ ਭੱਲਾ ਜੀ ਦਾ, ਜਿਨ੍ਹਾਂ ਇਹਨਾਂ ਨੂੰ ਪਹਿਲਕਦਮੀ ਕੀਤੀ ਆ ਅਤੇ ਸਾਰੇ ਵਿਦਿਆਰਥੀ, ਇਹਨਾਂ ਦੇ ਸਟਾਫ ਨੇ ਇਕੱਠਿਆਂ ਹੋ ਕੇ ਇਹ ਬੜਾ ਵੱਡਾ ਹੰਭਲਾ ਮਾਰਿਆ ਕਿ ਆਪਾਂ ਜਿੰਨੇ ਵੀ ਹੈਗੇ ਸਾਡੇ ਸਾਥੀ ਬੱਚੇ ਜਾਂ ਸਾਡੇ ਟੀਚਰ, ਉਹਨਾਂ ਨੂੰ ਅਵੇਅਰ ਕੀਤਾ ਕਿ ਆਪਾਂ ਆਪਣਾ ਕਿਸ ਤਰ੍ਹਾਂ ਵਾਤਾਵਰਨ ਬਚਾ ਸਕਦੇ ਹੈਗੇ। ਇਹ ਬੜਾ ਜ਼ਰੂਰੀ ਹੋ ਗਿਆ ਆਪਣਾ ਬਚਾਉਣਾ ਵਾਤਾਵਰਨ ਨੇ, ਕਿਉਂਕਿ ਅੱਜ ਕੱਲ੍ਹ ਕਿੰਨੀਆਂ ਸਮੱਸਿਆ ਆ ਰਹੀਆਂ, ਕਿਸੇ ਨੂੰ ਸਾਹ ਲੈਣ ਵਿੱਚ, ਕਿਸੇ ਨੂੰ ਕਿਸ ਤਰ੍ਹਾਂ ਦੀਆਂ ਬਿਮਾਰੀਆਂ ਆ ਰਹੀਆਂ। ਉਹ ਸਾਰਾ ਕਾਰਨ ਇਹੀ ਆ ਵੀ ਸਾਡਾ ਵਾਤਾਵਰਨ ਬਹੁਤ ਖਰਾਬ ਹੋ ਰਿਹਾ, ਰੇਨਫਾਲ ਅੱਗੇ ਨਾਲੋਂ ਘੱਟ ਪੈ ਰਹੀ ਆ, ਗਰਮੀ ਬੜੀ ਹੋ ਰਹੀ ਆ। ਆਪਾਂ ਜ਼ਿਆਦਾ ਵਰਤੋਂ ਘਰਾਂ ਦੇ ਵਿੱਚ ਏਸੀ ਦੀ ਕਰਨ ਲੱਗ ਗਏ ਹਾਂ। ਵੈਸੇ 2 ਮਹੀਨੇ ਆਪਾਂ ਨੂੰ ਮਈ ਜੂਨ ਆਪਾਂ ਜਿਹੜਾ ਕੂਲਰ ਦੀ ਵਰਤੋਂ ਕਰਨੀ ਚਾਹੀਦੀ ਆ। ਇਸ ਕਰਕੇ ਸਾਰਿਆਂ ਨੂੰ ਇਹੀ ਬੇਨਤੀ ਹੈ, ਆਪਾਂ ਰਲ ਮਿਲ ਕੇ ਵਾਤਾਵਰਨ ਬਚਾਈਏ। ਧੰਨਵਾਦ।
ਸਰਕਾਰੀ ਕਾਲਜ ਗੁਰਦਾਸਪੁਰ ਦੇ ਵਿੱਚ ਵਿਸ਼ਵ ਵਾਤਾਵਰਨ ਦਿਵਸ ਆਯੋਜਿਤ ਕੀਤਾ ਗਿਆ। ਪੰਜਾਬ ਸਰਕਾਰ ਔਰ ਭਾਰਤ ਸਰਕਾਰ ਦੇ ਆਦੇਸ਼ ਅਨੁਸਾਰ ਅੱਜ ਐਨਸੀਸੀ ਦੇ ਵਿਦਿਆਰਥੀ, ਐਨਐਸਐਸ ਦੇ ਵਿਦਿਆਰਥੀ ਸ਼ਾਮਲ ਹੋਏ ਇਸ ਦੇ ਵਿੱਚ। ਇਸ ਮੌਕੇ ਦੇ ਉੱਤੇ ਡਾਕਟਰ ਸੰਧੂ, ਡਾਕਟਰ ਰੰਧਾਵਾ, ਐਚ.ਐਸ. ਰੰਧਾਵਾ ਜੀ, ਜੋ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਰੀਜਨਲ ਸੈਂਟਰ ਗੁਰਦਾਸਪੁਰ ਦੇ ਮੁਖੀ ਵੀ ਨੇ, ਡਾਇਰੈਕਟਰ ਵੀ ਨੇ, ਉਹ ਹਾਜ਼ਰ ਹੋਏ। ਉਹਨਾਂ ਦੇ ਨਾਲ ਸੇਖੋਂ ਸਾਹਿਬ, ਉਹਨਾਂ ਦੇ ਨਾਲ ਪਰਮਿੰਦਰ ਸੈਣੀ ਜੀ ਔਰ ਸਾਰੇ ਵਿਦਿਆਰਥੀਆਂ ਨੇ ਅੱਜ ਇਸ ਸੈਮੀਨਾਰ ਦਾ ਆਯੋਜਨ ਕੀਤਾ, ਜਿਹਦੇ ਵਿੱਚ ਉਹਨਾਂ ਨੂੰ ਵਾਤਾਵਰਨ ਬਚਾਉਣ ਦੇ ਲਈ ਔਰ ਪਲਾਸਟਿਕ ਨੂੰ ਨਾ ਵਰਤਣ ਵਾਸਤੇ ਪ੍ਰੇਰਿਤ ਕੀਤਾ ਗਿਆ ਔਰ ਪਲਾਸਟਿਕ ਦੀ ਵਰਤੋਂ ਦੇ ਨਾਲ ਜਿਵੇਂ ਸਾਡਾ ਵਾਤਾਵਰਨ ਖਰਾਬ ਹੋ ਰਿਹਾ, ਉਹਦੇ ਬਾਰੇ ਜਾਣਕਾਰੀ ਦਿੱਤੀ ਗਈ। ਇਸ ਤੋਂ ਇਲਾਵਾ ਸਾਡੇ ਅਧਿਆਪਕਾਂ ਵੱਲੋਂ ਔਰ ਮੁੱਖ ਮਹਿਮਾਨ ਜੀ ਵੱਲੋਂ ਅੱਜ ਬੂਟੇ ਵੀ ਲਗਾਏ ਜਾਣਗੇ।
ਔਰ ਇਹ ਜਿਹੜਾ ਉਪਰਾਲਾ ਇਸ ਕਰਕੇ ਕੀਤਾ ਗਿਆ ਤਾਂ ਕਿ ਅਸੀਂ ਜਿਵੇਂ ਸਾਡਾ ਪਾਣੀ ਗੰਦਲਾ ਹੋ ਰਿਹਾ, ਸਾਡੀ ਧਰਤ ਗੰਦਲੀ ਹੋ ਰਹੀ ਹੈ, ਸਾਡੀ ਹਵਾ ਗੰਦਲੀ ਹੋ ਰਹੀ ਹੈ, ਉਹਨੂੰ ਬਚਾਉਣ ਵਾਸਤੇ ਇੱਕ ਉਪਰਾਲਾ ਹੈ। ਔਰ ਸਰਕਾਰੀ ਕਾਲਜ ਗੁਰਦਾਸਪੁਰ ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਜਿਹੇ ਪ੍ਰੋਗਰਾਮ ਆਯੋਜਿਤ ਕਰਦਾ।